ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ
ਦੋਸਤੋ, ਅੱਜ ਮੈਂ ਪਾਈਨ ਆਈਲੈਂਡ ਇੱਕ ਨਵੇਂ ਸਪੌਟ ਤੇ, ਪਿਕਨਿਕ ਸਪੌਟ ਤੇ ਪਹੁੰਚਿਆ ਹਾਂ। ਸੁਣਨ 'ਚ ਆਇਆ ਹੈ ਕਿ ਇੱਥੇ ਬਹੁਤ ਹੀ ਜ਼ਿਆਦਾ ਕੰਗਾਰੂ ਪਾਏ ਜਾਂਦੇ ਹੈ, ਦੇਖਣ ਨੂੰ ਮਿਲਦੇ ਹੈ। ਮੇਰੇ ਨਾਲ ਮਿਸਟਰ ਅਜੇ ਕੁਮਾਰ, ਉਹਨਾਂ ਦੀ ਬੇਬੀ ਆਰਿਆ ਤੇ ਮੇਰਾ ਪਰਿਵਾਰ ਹੈ। ਚਲੋ, ਆਪਾਂ ਅੱਗੇ ਜਾ ਕੇ ਦੇਖਦੇ ਹਾਂ ਕੀ ਕੀ ਦੇਖਣ ਨੂੰ ਮਿਲਦਾ ਹੈ ਤੇ ਨਵੀਂ ਜਗ੍ਹਾ ਤੇ ਆਏ ਹਾਂ। ਇੱਥੇ ਇਹ ਫੈਂਸ ਲੱਗੀ ਹੋਈ ਹੈ, ਤਾਰ, ਇਸ ਤੋਂ ਅੱਗੇ ਕੋਈ ਵੀ ਜਾ ਨਹੀਂ ਸਕਦਾ, ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈ। ਸੋ ਮੈਂ ਇੱਕ ਵਾਰ ਫੇਰ ਥੋੜ੍ਹਾ ਜ਼ੂਮ ਕਰਦਾ ਹਾਂ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ। ਇਹ ਨੇ ਕੰਗਾਰੂ, ਇੱਥੋਂ ਦੇ ਜਾਨਵਰ। ਇਹ ਹਿੱਲ ਸਟੇਸ਼ਨ ਏਰੀਆ ਹੈ ਤੇ ਇਸ ਏਰੀਏ ਦੇ ਬੈਕ ਸਾਈਡ ਤੇ ਬਹੁਤ ਹੀ ਉੱਚੇ ਉੱਚੇ ਪਹਾੜ ਦਿਖਾਈ ਦਿੰਦੇ ਹਨ, ਜਿਹੜੇ ਕਿ ਬੜੇ ਹੀ ਨਜ਼ਾਰੇਦਾਰ ਦ੍ਰਿਸ਼ ਨੇ। ਪਹਾੜੀ ਇਲਾਕਾ ਹੈ, ਸ਼ਾਂਤਮਈ ਇਲਾਕਾ ਹੈ। ਇਹਦੇ ਨਾਲ ਹੀ ਇੱਕ ਪਾਣੀ ਦੀ ਝੀਲ ਵਹਿੰਦੀ ਹੈ, ਉਹ ਵੀ ਅੱਗੇ ਜਾ ਕੇ ਮੈਂ ਦਿਖਾਉਣ ਦਾ ਯਤਨ ਕਰਾਂਗਾ।
ਇਹ ਵੀ ਬੱਚਿਆਂ ਦੇ ਮਨੋਰੰਜਨ ਲਈ ਇੱਕ ਬਣਿਆ ਹੋਇਆ ਹੈ ਝੂਲਾ, ਲੈਫਟ ਰਾਈਟ, ਲੈਫਟ ਰਾਈਟ, ਦੋ ਆਦਮੀ ਬੈਠ ਕੇ ਇੰਜੋਏ ਕਰ ਸਕਦੇ ਨੇ। ਸਾਥੀਓ, ਇਹ ਉਹ ਨਦੀ ਤੋਂ ਪਹਿਲਾਂ ਇੱਕ ਚੇਤਾਵਨੀ ਦਿੱਤੀ ਹੋਈ ਹੈ ਕਿ ਅੱਗੇ ਜਾਣਾ, ਸਾਵਧਾਨ ਰਹਿਣਾ, ਕਿਉਂਕਿ ਪਾਣੀ ਬਹੁਤ ਹੀ ਡੂੰਘਾ ਚੱਲਦਾ ਹੈ, ਨਦੀ ਡੂੰਘੀ ਹੈ, ਲਹਿਰਾਂ ਬਹੁਤ ਉੱਚੀਆਂ ਉੱਚੀਆਂ ਪਾਣੀ ਦੀਆਂ ਛੱਲਾਂ ਆਉਂਦੀਆਂ ਹਨ। ਸੋ ਤੁਸੀਂ ਆਪਣੇ ਪੂਰੇ ਸਾਵਧਾਨੀ ਦੇ ਨਾਲ ਇੱਥੇ ਆਉਣਾ ਹੈ। ਪਾਣੀ ਦੀ ਰਫ਼ਤਾਰ ਬੜੀ ਤੇਜ਼ ਹੈ, ਜੰਗਲ ਇਲਾਕਾ ਹੈ, ਪਹਾੜੀ ਇਲਾਕਾ ਹੈ। ਇੱਥੋਂ ਦੂਰ ਤੋਂ ਮੈਂ ਦਿਖਾਉਣ ਦਾ ਯਤਨ ਕਰ ਰਿਹਾ ਹਾਂ। ਪਾਣੀ ਦੀਆਂ ਲਹਿਰਾਂ, ਉੱਚੀ ਉੱਚੀ ਛਣਛਣਾਹਟ ਆਵਾਜ਼ ਆ ਰਹੀ ਹੈ ਪਾਣੀ ਦੀ। ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਹੈ। ਪਥਰੀਲਾ ਇਲਾਕਾ, ਪਹਾੜ, ਸੰਘਣੇ ਪਹਾੜ, ਸੰਘਣੇ ਪੱਥਰ, ਸੰਘਣਾ ਜੰਗਲ। ਇੱਥੇ ਬਹੁਤ ਸਾਰੇ ਜੰਗਲੀ ਜਾਨਵਰ ਅਕਸਰ ਮਿਲ ਜਾਂਦੇ ਹਨ। ਸੋ ਮੈਂ ਵੀ ਉਬੜੇ ਖੁਬੜੇ ਰਾਹਾਂ ਤੇ ਚੱਲ ਰਿਹਾ ਹਾਂ, ਕੋਸ਼ਿਸ਼ ਕਰ ਰਿਹਾ ਹਾਂ ਇਸ ਜਗ੍ਹਾ ਤੇ ਪਹੁੰਚਣ ਦਾ। ਸਾਥੀਓ, ਇਹ ਜਿਹੜੀ ਨਦੀ ਹੈ, ਇਹਦਾ ਮੂਲ ਨਿਵਾਸੀ ਨਾਮ ਮੁਰਮ ਬੀਜੀ ਹੈ। ਮੁਰਮ ਬੀਜੀ, ਇਹ ਬੜਾ ਪੁਰਾਤਨ ਨਾਮ ਹੈ ਇਸ ਨਦੀ ਦਾ। ਇਹ ਸਾਰਾ ਜੰਗਲੀ ਇਲਾਕਾ, ਸੰਘਣੇ ਦਰਖਤ।
ਇਹ ਦੋਸਤੋ, ਕੰਗਾਰੂ ਜੋ ਕਿ ਪਾਣੀ ਦੇ ਕੰਢੇ ਛੱਲਾਂ ਮਾਰਦੇ ਮਿਲ ਗਏ। ਦੇਖੋ ਦੋਸਤੋ, ਜਾ ਰਹੇ ਨੇ। ਕਾਲੇ ਸ਼ਾਹ ਬੱਦਲ, ਕਾਲੀਆਂ ਸ਼ਾਹਾਂ ਘਟਨਾਵਾਂ ਤੇ ਪਹਾੜੀ ਇਲਾਕਾ, ਜੰਗਲੀ ਇਲਾਕਾ ਜੋ ਮੈਂ ਦਿਖਾ ਰਿਹਾ ਹਾਂ ਤੁਹਾਨੂੰ ਸਭ। ਇਹ ਟਰੈਕਿੰਗ ਦਾ ਰਸਤਾ ਹੈ। ਇਸ ਤੋਂ ਅੱਗੇ ਗੱਡੀਆਂ ਦਾ ਜਾਣਾ ਸਖਤ ਮਨ੍ਹਾ ਹੈ। ਜਿਹੜੇ ਸੱਜਣ ਇਸ ਨਦੀ ਵਿੱਚ ਟਰੈਕਿੰਗ ਕਰਦੇ ਨੇ, ਉਹ ਜਾ ਸਕਦੇ ਹਨ। ਪੈਦਲ ਜਾਣ ਦਾ ਰਸਤਾ ਕੋਈ ਵੀ ਮਨਾਹੀ ਨਹੀਂ, ਲੇਕਿਨ ਗੱਡੀਆਂ ਦਾ ਜਾਣਾ ਇੱਥੋਂ ਸਖਤ ਮਨ੍ਹਾ ਹੈ। ਇਹ ਸੈਲਾਨੀਆਂ ਦੇ ਪਿਕਨਿਕ ਮਨਾਉਣ ਦੀ ਜਗ੍ਹਾ, ਬਾਰਬੀਕਿਊ, ਜਿੱਥੇ ਤੁਸੀਂ ਆਪਣਾ ਭੋਜਨ, ਖਾਣਾ ਪਕਾਣਾ ਵਧੀਆ ਤਰੀਕੇ ਨਾਲ ਤਾਜ਼ਾ ਤਾਜ਼ਾ ਗਰਮ ਕਰ ਸਕਦੇ ਹੋ, ਬਣਾ ਸਕਦੇ ਹੋ ਤੇ ਆਪਣਾ ਇੰਜੋਏ ਕਰ ਸਕਦੇ ਹੋ, ਮੌਜ ਮਸਤੀ ਕਰ ਸਕਦੇ ਹੋ, ਨਜ਼ਾਰੇ ਲੈ ਸਕਦੇ ਹੋ। ਕੀ ਦਮ ਦਾ ਭਰੋਸਾ ਯਾਰ, ਸਾਹ ਆਵੇ ਨਾ ਆਵੇ, ਹੱਸ ਲੈ, ਨੱਚ ਲੈ, ਟੱਪ ਲੈ ਜਿੰਦੜੀਏ, ਖੇਡਣ ਦੇ ਦਿਨ ਚਾਰ, ਜਿੰਦੜੀਏ, ਖੇਡਣ ਦੇ ਦਿਨ ਚਾਰ। ਸੋ ਦੋਸਤੋ, ਅਗਲੀ ਵਾਰੀ ਮਿਲਦੇ ਹਾਂ ਨਵੀਂ ਹੋਰ ਕਿਸੇ ਲੋਕੇਸ਼ਨ ਤੇ। ਤਦ ਤੱਕ ਲਈ ਦਿਓ ਇਜਾਜ਼ਤ। ਨਮਸਕਾਰ, ਰੱਬ ਰਾਖਾ, ਧੰਨਵਾਦ।